ਕਿਸਾਨ ਵੀਰੋ, ਸਵਾਗਤ ਆ ਤੁਹਾਡਾ Mehraj Dairy farm ਦੇ ਵਿੱਚ। ਕਿਸਾਨ ਵੀਰੋ, ਅੱਜ ਜਿਹੜੀ ਵੀਡੀਓ ਬਣਾ ਰਹੇ ਆ ਜੀ, ਪਿੰਡ ਡਿੱਖ, ਨੇੜੇ ਢੱਡੇ ਸੂਚ, ਤਹਿਸੀਲ ਮੌੜ ਮੰਡੀ ਤੇ ਜ਼ਿਲ੍ਹਾ ਬਠਿੰਡਾ। ਇਹ ਮਿੱਤਰੋ ਚੌਕ ਖੋਖਰ ਦੇ ਏਰੀਏ ਦੇ ਵਿੱਚੋਂ ਇਹ ਵੀਡੀਓ ਬਣ ਰਹੀ ਆ। ਇਸ ਏਰੀਏ ਦੇ ਵਿੱਚ ਮੈਂ ਫੇਰ ਕਹਿਣਾ ਵੀ ਆਪਣੇ ਏਰੀਏ ਦੇ ਵਿੱਚ ਮਿੱਤਰੋ ਕਾਫੀ ਚੰਗੇ ਪਸ਼ੂ ਆ ਤੇ ਅੱਜ ਫੇਰ ਇੱਕ ਆਪਾਂ ਝੋਟੀ ਦਿਖਾ ਰਹੇ ਆ ਜੀ ਵੱਡੇ ਕੱਦ ਕਾਠ ਵਾਲੀ। ਜਿੱਡਾ ਕੱਦ ਕਾਠ ਹੋਊ ਓਡਾ ਹੀ ਦਿਖਾਵਾਂਗੇ। ਇਹ ਵੱਡੇ ਕੱਦ ਕਾਠ ਵਾਲੀ ਆ। ਇਦੋਂ ਪਹਿਲਾਂ ਜਿਹੜੀ ਵੀਡੀਓ ਪਾਈ ਸੀ ਉਹ ਦਰਮਿਆਨੇ ਕੱਦ ਕਾਠ ਵਾਲੀ ਸੀ। ਤੇ ਇਹਨੇ ਜੀ ਮਿੱਤਰੋ ਦੂਜੇ ਸੂਏ ਸੂਣਾ ਤੇ ਸਰੀਰ ਦੀ ਬਣਤਰ ਪਿੱਠ ਪੁੜੇ ਦੀ ਬਹੁਤ ਚੰਗੀ ਹੈ ਤੇ ਥਣ ਲੇਵੇ ਦੀ ਸਾਫ਼ ਹੈ। ਥੋੜੀਆਂ ਜਿਹੀਆਂ ਭਲਾਂ ਨੇ, ਕਿਉਂਕਿ ਕਈ ਪਸ਼ੂ ਜਿਹੜੇ ਪਹਿਲੇ ਦੂਜੇ ਸੂਏ ਦੇ ਵਿੱਚ ਇਹ ਆ ਜਾਂਦੀਆਂ ਹੁੰਦੀਆਂ, ਕਿਸੇ ਕਿਸੇ ਦੇ ਧੁੰਨੀ ਤਾਈਂ ਸੁੱਜ ਜਾਂਦਾ, ਕਿਸੇ ਦੀਆਂ ਲੱਤਾਂ ਸੁੱਜ ਜਾਂਦੀਆਂ ਨੇ। ਉਵੇਂ ਹੀ ਕਈ ਕਈ ਵਾਰ ਜਦੋਂ ਪਸ਼ੂ ਇੱਕ ਸਾਈਡ ਬਹਿੰਦਾ ਤਾਂ ਇੱਕ ਸਾਈਡ ਵੱਧ ਦਿਖਾਉਣ ਲੱਗ ਜਾਂਦੀ ਹੈ, ਭਾਰੀ ਦਿਖਾਉਣ ਲੱਗ ਜਾਂਦਾ। ਤੇ ਗੁਲਾਬ ਦੇ ਘਰੋਂ ਮਿੱਤਰੋ ਆਪਾਂ ਵੀਡੀਓ ਬਣਾ ਰਹੇ ਹਾਂ ਤੇ ਬਾਈ ਦੇ ਨਾਲ ਗੱਲਬਾਤ ਕਰਾਂਗੇ ਵੀ ਕਿਹੋ ਜਿਹੇ ਪਸ਼ੂ ਨੇ ਤੇ ਕਿੰਨੇ ਕੁ ਦੁੱਧ ਵਾਲੇ ਬਾਈ ਕੋਲੇ ਪਸ਼ੂ ਹੁਣ ਤਾਈਂ ਰੱਖੇ ਨੇ, ਉਹਦੀ ਵੀ ਗੱਲਬਾਤ ਕਰਾਂਗੇ ਤੇ ਇਹਨੇ ਪਹਿਲੇ ਸੂਏ ਕਿੰਨਾ ਦੁੱਧ ਕੱਢਿਆ ਉਹਦੀ ਵੀ ਗੱਲਬਾਤ ਕਰਦੇ ਹਾਂ। ਹਾਂਜੀ ਬਾਈ ਜੀ, ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ ਬਾਈ ਜੀ।
ਕੀ ਹਾਲ ਚਾਲ ਹੈ ਜੀ?
ਬਹੁਤ ਵਧੀਆ ਜੀ।
ਠੀਕ ਹੈ। ਆਪਣਾ ਜਿਹੜਾ ਘਰ ਹੈ, ਕਿੱਥੇ ਜੇ ਘਰ ਹੈ ਪਿੰਡ ਦੇ?
ਸੂਚਾਂ ਵਾਲੇ ਅੱਡੇ ਤੇ ਜੀ ਆਪਣਾ ਘਰ।
ਸੂਚਾਂ ਵਾਲੇ ਅੱਡੇ ਤੇ।
ਹਾਂਜੀ, ਬੀਬੀ ਬੀਰੋ ਦੇ ਸਥਾਨ ਦੇ ਨੇੜੇ।
ਬੀਬੀ ਬੀਰੋ ਦੇ ਸਥਾਨ ਦੇ ਕੋਲ।
ਸਥਾਨ ਦੇ ਕੋਲੇ ਜੀ। ਹਾਂਜੀ।
ਦੇਵ ਡਾਕਟਰ ਦੇ ਘਰ ਕੋਲੇ ਹੈ ਨਾ?
ਹਾਂਜੀ।
ਓਕੇ, ਕਿਉਂਕਿ ਕਈ ਵਾਰ ਜਦੋਂ ਬੰਦਾ ਚੱਲ ਕੇ ਆਉਂਦਾ ਨਾ, ਉਹਨੂੰ ਪੂਰਾ ਪਤਾ ਹੋਵੇ, ਬੰਦੇ ਨੂੰ ਔਖਾ ਨਹੀਂ ਹੁੰਦਾ।
ਹਾਂਜੀ, ਹਾਂ, ਸਹੀ ਗੱਲ ਹੈ ਜੀ।
ਠੀਕ ਹੈ। ਆਪਣਾ ਕੰਮ ਆ, ਘਰੇਲੂ ਕੰਮ ਆ, ਹਨਾ?
ਸਹੀ ਗੱਲ ਹੈ ਜੀ।
ਠੀਕ ਹੈ, ਖੇਤੀ ਕਰਦੇ ਨਾਲ?
ਹਾਂਜੀ, ਖੇਤੀ ਕਰਦੇ ਹਾਂ।
ਤੇ ਕਿੰਨੇ ਕੁ ਦੁੱਧ ਵਾਲੇ ਪਸ਼ੂ ਰਹੇ ਆ ਹੁਣ ਤਾਈਂ?
ਆਪਣੇ ਕੋਈ 12-13 ਲੀਟਰ ਦੁੱਧ ਤੱਕ ਆਮ ਹੀ ਜੀ, ਆਪਣੇ ਕੋਲ ਸਾਰੇ ਪਸ਼ੂ ਹੈਗੇ ਆ।
ਠੀਕ ਹੈ, ਜਿਵੇਂ ਉਹ ਮੀਣੀ ਹੈ?
ਮੀਣੀ ਦਾ 18 ਲੀਟਰ ਦੁੱਧ ਆ ਜੀ ਉਹਦਾ।
ਠੀਕ ਹੈ।
18 ਲੀਟਰ ਦੁੱਧ ਪਲੱਸ ਹੈ ਜੀ ਉਹਦਾ।
18 ਪਲੱਸ।
ਹਾਂਜੀ।
ਗੱਲਾਂ ਕਈ ਬੰਦੇ ਨਾ ਕਹਿੰਦੇ ਆ ਵੀ 18, ਕਹਿਣ ਦੀਆਂ ਗੱਲਾਂ ਹੋਰ ਹੁੰਦੀਆਂ।
ਨਹੀਂ ਜੀ, ਕਹਿਣ ਵਾਲੀ ਗੱਲ ਨਹੀਂ ਜੀ।
ਠੀਕ ਹੈ।
ਆਪਣੇ ਕੋਲ ਤੀਜੇ ਸੂਏ ਆ ਗਈ ਜੀ ਹੁਣ ਇਹ।
ਹਾਂਜੀ।
ਪਹਿਲਾਂ ਲੈਤੀ ਸੀ ਜਦੋਂ, ਉਹਨੇ 16 ਕਿਲੋ ਕਹਿ ਕੇ ਦਿੱਤੀ ਸੀ, ਮੇਰੇ ਕੋਲੇ ਆ ਕੇ 18 ਦਿੱਤਾ ਜੀ ਇਹਨੇ।
ਹਾਂ। ਠੀਕ ਹੈ।
ਤੇ ਆਪਣੇ ਕੋਲ ਦੋ ਸੂਏ ਉਦੋਂ ਬਾਅਦ ਸੂਪੀ, ਦੋ ਸੂਇਆਂ ਤੇ 18 ਕਿਲੋ ਦੁੱਧ ਦਿੱਤਾ।
ਹਾਂ। ਹਾਂਜੀ।
ਵੀਡੀਓ ਤੇ ਸੌਦਾ ਕਰਿਆ ਸੀ ਉੱਥੇ ਵੀ ਜੀ।
ਠੀਕ ਹੈ, ਕਿੱਥੋਂ ਲਈ ਸੀ ਇਹ?
ਮੰਦੀਰ ਤੋਂ ਜੀ।
ਇਹ ਕਿੱਧਰ ਇਹ ਗਿਰ ਗਿਆ?
ਇਹ ਗਿੱਦੜ ਬਾਈ ਕੋਲੇ ਜੀ।
ਠੀਕ ਹੈ। ਹੁਣ ਆਪਾਂ ਜਿਹੜੀ ਇਹ ਝੋਟੀ ਦਿਖਾ ਰਹੇ ਹਾਂ ਹਨਾ, ਇਹਦੀ ਕੀ ਡਿਟੇਲ ਆ, ਕਿਹੜਾ ਸੂਆ ਦਾ?
ਹਾਂਜੀ, ਦੂਜਾ ਸੂਆ ਜੀ।
ਦੂਜਾ ਸੂਆ ਸੂੰਦੀ ਆ।
ਹਾਂਜੀ।
ਕਿੰਨੇ ਕੁ ਦਿਨ ਰਹਿੰਦੇ ਆ?
ਦਿਨ ਤਾਂ ਜੀ ਇਹ ਉੱਤੇ ਲਈ ਗਈ ਜੀ ਪੰਜ ਅੱਜ।
ਹਾਂ, 10 ਮਹੀਨੇ 5 ਦਿਨ ਹੋ ਗਏ।
ਹਾਂਜੀ।
10 ਮਹੀਨੇ ਜਿਹੜਾ ਟਾਈਮ ਹੁੰਦਾ ਨਾ, 10 ਮਹੀਨੇ 10 ਦਿਨ ਪਸ਼ੂ ਦਾ ਟਾਈਮ ਹੁੰਦਾ।
ਹਾਂਜੀ।
ਮੰਨ ਲਾ ਵੀ ਹਜੇ 5-4 ਦਿਨ ਲੈਂਦੀ ਹੈ।
ਹਾਂਜੀ, 2-4 ਦਿਨ ਹਜੇ ਮੰਨ ਲਾ ਵੀ ਹੋਰ ਲੈ ਜੂਗੀ।
ਓਕੇ।
ਤੇ ਹਾਂਜੀ।
ਠੀਕ ਹੈ। ਪਹਿਲੇ ਸੂਏ ਨੇ ਕਿੰਨਾ ਕੱਢਿਆ?
11 ਲੀਟਰ ਜੀ।
11 ਲੀਟਰ।
ਹਾਂਜੀ।
ਸੋ ਮਿੱਤਰੋ, ਕੱਦ ਕਾਠ, ਬੇਲ, ਸਿੰਗਾਂ ਦੀ ਬਣਤਰ, ਫੇਸ ਕੁਆਲਿਟੀ ਬਹੁਤ ਚੰਗੀ ਹੈ ਤੇ ਥਣ ਲੇਵੇ ਦੀ ਮਿੱਤਰੋ ਸਾਫ਼ ਹੈ, ਚੰਗਾ ਮੋਟਾ ਥਣ ਹੈ। ਇਹਨੂੰ ਤੋਰੋ ਜੀ ਫਿਰ। ਇੱਧਰ ਮੱਖੀ ਬੈਠੀ, ਇੱਕ ਤਾਂ ਮੱਖੀ ਨੂੰ ਰਗੜ ਦਿਓ, ਨਹੀਂ ਫੇਰ ਤੰਗ ਕਰੂਗੀ। ਇਹ ਮਰੀ ਨਹੀਂ, ਮਰਦੀ ਨਹੀਂ ਹੁੰਦੀ ਇਹ। ਤੇ ਇੱਕ ਚੱਲ ਕੋਈ ਨਹੀਂ, ਚੱਲਣ ਦੇ ਫਿਰ, ਦੇਣ ਦੇ ਨਾਲ ਹੀ ਇਹਨੂੰ ਵੀ ਗੇੜਾ। ਫੇਸ ਕੁਆਲਿਟੀ ਮਿੱਤਰੋ ਦੇਖ ਸਕਦੇ ਆ, ਵਜਨ ਚੰਗਾ, ਕੱਦ ਕਾਠ ਚੰਗਾ, ਸਿਹਤ ਬਹੁਤ ਸੋਹਣੀ ਤੇ ਥਣ ਲੇਵੇ ਦੀ ਮਿੱਤਰੋ ਸਾਫ਼ ਹੈ ਤੇ ਥਣਾਂ ਦਾ ਜਿਹੜਾ ਗੈਪ ਹੈ ਬਹੁਤ ਜ਼ਿਆਦੇ ਹੈ। ਡੇਢ ਡੇਢ ਗਿੱਠ ਤੇ ਤਕਰੀਬਨ ਥਣਾਂ ਦਾ ਸਾਈਜ਼ ਪਿਆ ਤੇ ਹਜੇ ਤਕਰੀਬਨ ਸੂਣ ਦੇ ਵਿੱਚ 2-4 ਦਿਨ ਬਾਕੀ ਨੇ। ਪਹਿਲਾਂ ਮਿੱਤਰੋ ਮਗਰੋਂ ਪਸ਼ੂ ਕਦੋਂ ਵੀ ਸੂ ਸਕਦਾ ਹੈ, ਕਿਉਂਕਿ ਕਈ ਵਾਰ ਮਸ਼ੀਨਰੀ ਦੇ ਵਿੱਚ ਚੜ੍ਹਦਾ ਤਾਂ ਪਸ਼ੂ ਪਹਿਲਾਂ ਵੀ ਸੂ ਪੈਂਦਾ ਇੱਕ ਦੋ ਦਿਨ। ਹਵਾਨਾ ਤੁਸੀਂ ਦੇਖ ਸਕਦੇ ਹੋ ਬਹੁਤ ਹੀ ਸੋਹਣਾ ਤੇ ਪੀੜ੍ਹੀ ਦੇ ਪਾਵਿਆਂ ਵਰਗੇ ਮਿੱਤਰੋ ਥਣ ਹੈ। ਤੋਰ ਤੁਸੀਂ ਦੇਖ ਸਕਦੇ ਹੋ, ਕਈ ਵਾਰ ਮਿੱਤਰੋ ਕਈ ਪਸ਼ੂ ਘੱਟ ਤੋਰੇ ਜਾਂਦੇ ਨੇ, ਕਈ ਵਾਰ ਜਗ੍ਹਾ ਥੋੜ੍ਹੀ ਹੁੰਦੀ ਆ, ਤਾਂ ਕਰਕੇ ਓਨਾ ਕੁ ਆਪਾਂ ਤੁਹਾਨੂੰ ਤੋਰ ਕੇ ਦਿਖਾਉਣੇ ਆ। ਮੋੜ ਲਓ ਜੀ। ਸੋ ਜਿਹੜੇ ਵੀ ਵੀਰ ਭਰਾ ਨੂੰ ਲੋੜ ਹੋਵੇ ਤਾਂ ਬਾਈ ਦੇ ਨਾਲ ਕਰ ਸਕਦਾ ਸੰਪਰਕ। ਠੰਡੀ ਸੀਲ ਫੁੱਲ ਹੈ, ਸਿਹਤ ਪੱਖੋਂ ਸੋਹਣੀ ਹੈ, ਚੰਗੇ ਵਜਨ ਦੀ ਹੈ। ਤਸੱਲੀ ਮਿੱਤਰੋ ਤੁਸੀਂ ਆਪ ਕਰਨੀ ਹੈ ਤੇ ਮੇਰੇ ਵੱਲੋਂ ਫੁੱਲ ਤਸੱਲੀ ਲੈ ਕੇ ਆਪਾਂ ਮਿੱਤਰੋ ਵੀਡੀਓ ਬਣਾਉਣੇ ਆ। ਇਹ ਨਹੀਂ ਹੁੰਦਾ ਵੀ ਆਪਾਂ ਪੈਸਿਆਂ ਦੇ ਲਾਲਚ ਦੇ ਨਾਲ ਦਿਖਾ ਕੇ ਕੁਛ ਹੋਰ ਤੇ ਨਿਕਲੇ ਕੁਛ ਹੋਰ। ਜਿੰਨੀਆਂ ਗੱਲਾਂ ਮਿੱਤਰੋ ਆਪਣੀ ਵੀਡੀਓ ਦੇ ਵਿੱਚ ਹੋਣਗੀਆਂ ਤਕਰੀਬਨ ਓਨੀਆਂ ਹੁੰਦੀਆਂ ਨੇ, ਹਨਾ। ਮੁੱਲ ਫਿਰ ਆਪਾਂ ਇਹ ਕੀ ਕਰਤਾ ਜੀ ਇਹਦਾ?
ਮੁੱਲ 1.60 ਹੈ ਜੀ ਇਹਦਾ।
ਮਾਣ ਤਾਣ ਕਰਾਂਗੇ?
ਕਰ ਦਿਆਂਗੇ ਜੀ।
ਠੀਕ ਹੈ, ਤੇ ਫੋਨ ਨੰਬਰ ਜੀ?
85287
85287।
64744।
64744।
ਹਾਂਜੀ।
85287।
64744।
64744।
ਹਾਂਜੀ।
ਸੋ ਫੇਰ ਆਪਾਂ ਕਹਿਣਾ ਵੀ ਥਣ ਲੇਵੇ ਦੀ ਮਿੱਤਰੋ ਸਾਫ਼ ਹੈ, ਵਜਨ ਚੰਗਾ, ਕੱਦ ਕਾਠ ਚੰਗਾ, ਸਿਹਤ ਚੰਗੀ ਹੈ ਤੇ ਸਮੇਂ ਵੀ ਫੁੱਲ ਹੈ। ਸੋ ਜਿਹੜੇ ਵੀ ਵੀਰ ਭਰਾ ਨੂੰ ਲੋੜ ਹੋਵੇ, ਕੋਈ ਬਰੀਡ ਤੇ ਕੰਮ ਕਰਨਾ ਚਾਹੁੰਦਾ ਹੋਵੇ ਮਿੱਤਰੋ, ਇਹ ਜੇ ਮੱਝ ਦੇ ਚੰਗੇ ਸੀਮਨ ਭਰ ਕੇ ਤੁਸੀਂ ਚੰਗੀ ਬਰੀਡ ਤਿਆਰ ਕਰ ਸਕਦੇ ਹੋ। ਸੋ ਸਾਰੇ ਵੀਰਾਂ ਦਾ ਧੰਨਵਾਦ।